ਸੋ ਜਦੋਂ ਵੀ ਕਦੀ ਚੋਣਾਂ ਦਾ ਬਿਗਲ ਵੱਜਦਾ ਜਾਂ ਜਿਮਨੀ ਚੋਣਾਂ ਹੁੰਦੀਆਂ, ਤਾਂ ਉੱਥੇ ਧਰਨੇ ਮੁਜ਼ਾਹਰੇ ਵੀ ਉਹਨਾਂ ਲੋਕਾਂ ਵੱਲੋਂ ਕੀਤੇ ਜਾਂਦੇ ਆ ਜਿਹੜੇ ਲੋਕ ਸਰਕਾਰਾਂ ਦੇ ਲਾਰਿਆਂ ਤੋਂ ਅੱਕੇ ਹੁੰਦੇ ਆ, ਸਰਕਾਰਾਂ ਦੇ ਜਿਹੜੇ ਦਿੱਤੇ ਭਰੋਸਿਆਂ ਦੇ ਮਗਰੋਂ ਉਹ ਪਰੇਸ਼ਾਨ ਹੋ ਕੇ ਧਰਨਿਆਂ ਤੇ ਆ ਜਾਂਦੇ ਆ। ਅੱਜ ਲੰਬੜਦਾਰ ਯੂਨੀਅਨ ਪੰਜਾਬ ਵੱਲੋਂ ਜਿਹੜਾ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਧਰਨਾ ਦਿੱਤਾ ਜਾ ਰਿਹਾ ਆ, ਤੁਸੀਂ ਮੇਰੇ ਮਗਰਲੇ ਪਾਸੇ ਵੇਖ ਸਕਦੇ ਹੋ ਕਿ ਇੱਧਰ ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਲੰਬੜਦਾਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੰਬੜਦਾਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਯੂਨੀਅਨ ਨੰਬਰ 76 ਤੇ
ਅੱਜ ਕਿਉਂ ਤੁਹਾਨੂੰ ਇੱਥੇ ਲੋੜ ਪੈ ਗਈ ਆ ਕੇ ਸਰਕਾਰ ਦਾ ਵਿਰੋਧ ਕਰਨ ਦੀ? ਸਰਕਾਰ ਤਾਂ ਤੁਸੀਂ ਆਪਣੇ ਹੱਥੀਂ ਬਣਾਈ ਆ।
ਮੈਂ ਬੇਨਤੀ ਇਹ ਕਰਦਾ ਤੁਹਾਡੇ ਨਾਲ ਵੀ ਜਦੋਂ ਸਰਕਾਰ ਇਲੈਕਸ਼ਨ ਹੋਈ ਤੇ ਉਸ ਟਾਈਮ 'ਚ ਸਾਨੂੰ ਇਹ ਮਾਨ ਸਾਹਿਬ ਪ੍ਰਧਾਨ ਤੇ ਆਮ ਆਦਮੀ ਪਾਰਟੀ ਦੇ, ਸਾਨੂੰ ਇਹਨਾਂ ਨੇ ਟਾਈਮ ਦੇ ਕੇ ਕੋਠੀ ਬੁਲਾ ਲਿਆ। ਬੁਲਾ ਕੇ ਤੇ ਮੇਰੇ ਨਾਲ 40-45 ਨੰਬਰਦਾਰ ਹੋਰ ਤੇ ਪੰਜਾਬ ਬਾਡੀ ਦੇ ਅਹੁਦੇਦਾਰ, ਤੇ ਇਹਨਾਂ ਨੇ ਮੰਗਾਂ ਪੁੱਛੀਆਂ। ਅਸੀਂ ਦੋ ਮੰਗਾਂ ਦਈਆਂ ਇਹਨਾਂ ਨੂੰ। ਇੱਕ ਤੇ ਰਵਾਇਤੀ ਨੰਬਰਦਾਰ ਜਿਵੇਂ ਪਹਿਲਾਂ ਬਣਿਆ ਕਰਦੇ ਸੀ, ਇੱਕ ਹਰਿਆਣੇ ਦੀ ਤਰਜ਼ ਤੇ 3000 ਰੁਪਈਆ, ਕਿਉਂਕਿ ਹਰਿਆਣੇ 'ਚ 10 ਸਾਲ ਤੋਂ ਪਹਿਲਾਂ ਮਿਲਣ 1500 ਰੁਪਈਆ।
ਤੁਹਾਨੂੰ ਕਿੰਨਾ ਮਿਲਦਾ ਹੁਣ?
ਸਾਨੂੰ 10 ਸਾਲ ਤੋਂ 1500 ਰੁਪਈਆ, ਉੱਥੇ 3000 10 ਸਾਲ ਤੋਂ ਹੈ। ਸੋ ਉਹਨਾਂ ਨੇ ਕਿਹਾ ਵੀ ਇਹ ਤੇ ਕੋਈ ਗੱਲ ਨਹੀਂ, ਕਹਿਣ ਲੱਗੇ ਉਸੇ ਟਾਈਮ 'ਚ 13 ਨੁਕਾਤੀ ਪ੍ਰੋਗਰਾਮ 'ਚ ਮੈਂ ਪਵਾ ਦਿੰਦਾ ਇਹ। ਉਹਨਾਂ ਨੇ 13 ਨੁਕਾਤੀ ਪ੍ਰੋਗਰਾਮ 'ਚੋਂ ਤੀਜੇ ਦਿਨ ਪਵਾ ਵੀ ਦਿੱਤਾ ਵੀ ਰਵਾਇਤੀ ਨੰਬਰਦਾਰ ਬਣਿਆ ਕਰਨਗੇ ਤੇ ਉਹ ਆ 3000 ਰੁਪਈਆ ਮਿਲਿਆ ਕਰੂ। ਅਸੀਂ ਇਹਨਾਂ ਨੂੰ ਉਸ ਤੋਂ ਬਾਅਦ ਪ੍ਰੈਸ ਕਲੱਬ 'ਚ ਜਲੰਧਰ ਮੀਟਿੰਗ ਸੱਦੀ, ਸੱਦ ਕੇ ਸਾਰੇ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਪੰਜਾਬ ਬਾਡੀ ਸੱਦ ਕੇ ਅਸੀਂ ਮੀਟਿੰਗ ਕੀਤੀ। ਮੀਟਿੰਗ ਕਰਕੇ ਅਸੀਂ ਇਹਨਾਂ ਨੂੰ ਸਮਰਥਨ ਦਿੱਤਾ, ਕਿਉਂਕਿ ਆਮ ਆਦਮੀ ਨਾਲ ਇਸ ਤਰ੍ਹਾਂ ਸੋਚਿਆ ਵੀ ਸਾਡੇ ਕੰਮ ਕਰਨਗੇ। ਪਰ ਉਸ ਤੋਂ ਬਾਅਦ ਹੋਇਆ ਇਹ, 2 ਮਹੀਨਿਆਂ ਬਾਅਦ ਤਾਰਾ ਹਵੇਲੀ ਦੇ ਵਿੱਚ ਸਾਡੀ ਮੀਟਿੰਗ ਹੁੰਦੀ ਹੈ ਮਾਨ ਸਾਹਿਬ ਨਾਲ। ਉਹ ਕਹਿੰਦੇ ਮੈਂ ਸਾਰਾ ਅਮਲਾ ਆਪਣਾ ਇਕੱਠਾ ਕਰਕੇ ਤੁਹਾਡਾ ਮਸਲਾ ਹੱਲ ਕਰ ਦਿੰਦਾ, ਦੋਵੇਂ ਮੰਗਾਂ ਦੇ ਦਿੰਦਾ। ਫੇਰ ਚੁੱਪ ਕਰਕੇ ਉਸ ਤੋਂ ਬਾਅਦ 2 ਮਹੀਨਿਆਂ ਬਾਅਦ ਫੇਰ ਉਸੇ ਤਾਰਾ ਹਵੇਲੀ ਦੇ ਵਿੱਚ ਮੀਟਿੰਗ ਹੁੰਦੀ ਹੈ। ਫੇਰ ਉਹਨਾਂ ਨੇ ਇਹ ਗੱਲ ਕਹੀ ਵੀ ਫੇਰ ਕਰ ਦਿੰਦੇ ਆ। ਫੇਰ ਉਸ ਤੋਂ ਬਾਅਦ
ਲੰਘੇ 3.5 ਸਾਲ ਇਦਾਂ ਹੀ।
3.5 ਸਾਲ ਤੋਂ ਵੀ ਉੱਤੇ ਹੋ ਗਿਆ। ਸਾਨੂੰ ਕੋਈ ਵੀ ਕੈਬਨਿਟ ਦਾ ਮੰਤਰੀ ਅਸੀਂ ਨਹੀਂ ਛੱਡਿਆ ਜਿਹਦੇ ਨਾਲ ਮੀਟਿੰਗ ਨਾ ਕੀਤੀ ਹੋਵੇ, ਪਰ ਸਾਨੂੰ ਲਾਰੇ ਹੀ ਮਿਲਦੇ ਰਹੇ। ਹੁਣ ਜਿਹੜਾ 35,000 ਨੰਬਰਦਾਰ ਕੇ ਕਰੀਬ ਹੈ, ਸਾਡੀ 15 ਲੱਖ ਕੇ ਕਰੀਬ ਵੋਟ ਬਣਦੀ ਹੈ, ਜਿਹੜੇ ਸਾਡੇ ਭਾਈਚਾਰੇ ਹੈ ਜਿਨ੍ਹਾਂ ਦਾ ਜਾ ਕੇ ਅਸੀਂ ਕੰਮ ਕਰਾਉਂਦੇ ਆ। 15 ਲੱਖ ਵੋਟ ਇਹਨਾਂ ਨੂੰ ਪਾਈ, ਅਸੀਂ ਇਹਨਾਂ ਦੀ ਸਰਕਾਰ ਬਣਾਤੀ। ਤੇ ਸਾਨੂੰ ਉਹ ਨੰਬਰਦਾਰ ਹੈ ਜਿਹੜੇ ਅੱਜ ਫੋਨ ਕਰ ਕਰ ਪੁੱਛਦੇ ਆ ਵੀ ਤੁਸੀਂ ਵੋਟਾਂ ਪਵਾਈਆਂ ਤੇ ਕੀ ਬਣਿਆ।
ਅਸੀਂ ਇਹੀ ਦੱਸਦੇ ਹਾਂ ਵੀ ਲਾਰੇ ਲਾ ਰਹੀ ਹੈ ਸਰਕਾਰ। ਸੋ ਇਹਨਾਂ ਨੇ ਸਾਡੇ ਨਾਲ ਕੀਤਾ ਵਾਅਦਾ ਪੂਰਾ ਨਹੀਂ ਕੀਤਾ। ਅੱਜ ਇਹ ਜਿਮਨੀ ਚੋਣ ਚ ਤਰਨ ਤਾਰਨ ਅਸੀਂ ਇਸ ਕਰਕੇ ਚੋਣਵੇਂ ਨੰਬਰਦਾਰ ਲੈ ਕੇ ਆਏ। ਪੰਜਾਬ ਨੰਬਰਦਾਰ ਸਾਰਿਆਂ ਦਾ ਇਕੱਠ ਨਹੀਂ ਹੈ, ਇਹ ਚੋਣਵੇਂ ਨੰਬਰਦਾਰ ਹੈ, ਪ੍ਰਧਾਨ ਹੈ ਸਾਰੇ। ਤੇ ਉਸ ਤੋਂ ਬਾਅਦ ਜੇ ਇੱਥੇ ਕੋਈ ਮਸਲਾ ਹੱਲ ਨਹੀਂ ਹੁੰਦਾ, ਫਿਰ ਅਸੀਂ ਪੰਜਾਬ ਬਾਡੀ ਦੀ ਮੀਟਿੰਗ ਕਰਕੇ ਉਸ ਤੋਂ ਬਾਅਦ 27 ਬਾਰੇ ਵੱਡਾ ਕੋਈ ਐਲਾਨ ਕਰਾਂਗੇ। ਉਸ ਤੋਂ ਬਾਅਦ ਫਿਰ ਅੱਗੇ ਦੇਖਦੇ ਹਾਂ ਵੀ ਕੀ ਸਾਡਾ ਬਣਦਾ।
ਯੂਨੀਅਨ ਦੇ ਬੁਲਾਰੇ ਤੇ ਆਗੂ ਸਾਡੇ ਨਾਲ ਹਾਜ਼ਰ ਆ। ਭਾਜੀ, ਕੀ ਰੋਸ ਆ ਤੁਹਾਡਾ ਜਿਹੜਾ ਅੱਜ ਅੰਮ੍ਰਿਤਸਰ ਆ ਕੇ ਪੂਰੇ ਪੰਜਾਬ ਚੋਂ ਇਕੱਠੇ ਹੋ ਗਏ?
Hushiar Singh Jhandir, senior vice president Punjab. ਅੱਜ ਸਰਕਾਰ ਦੇ ਸਤਾਏ ਹੋਏ ਨੰਬਰਦਾਰ।
ਸਰਕਾਰ, ਲੰਬੜਦਾਰ ਤਾਂ ਸਰਕਾਰ ਦੇ ਬੰਦੇ ਹੁੰਦੇ ਆ, ਤੁਹਾਨੂੰ ਸਰਕਾਰ ਕਿੱਦਾਂ ਸਤਾਉਂਦੀ ਆ?
ਸਰਕਾਰ ਨੇ ਸਤਾਇਆ ਕਿਹਨੂੰ ਨਹੀਂਗਾ? ਇਸ ਵਰਗ ਤੁਹਾਨੂੰ ਵੀ ਸਤਾਇਆ, ਡਾਕਟਰਾਂ ਨੂੰ ਸਤਾਇਆ, ਮਾਸਟਰਾਂ ਨੂੰ, ਸਾਰਾ ਕੋਈ ਵਰਗ ਨਹੀਂ ਹੈਗਾ ਜਿਹਨੂੰ ਸਰਕਾਰ ਨੇ ਸਤਾਇਆ ਨਹੀਂ ਹੈ। ਮੈਂ ਮੰਨਦਾ ਨੰਬਰਦਾਰ ਰੀੜ੍ਹ ਦੀ ਹੱਡੀ ਹੈ ਪੰਜਾਬ ਸਰਕਾਰ ਦੀ, ਪਰ ਉਹਨਾਂ ਦੀ ਮੰਗ ਕੋਈ ਵੀ ਪੂਰੀ ਨਹੀਂ ਕੀਤੀ ਗਈ। ਸਾਡੇ ਨਾਲ 3 ਸਾਲ ਪਹਿਲਾਂ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਭਗਵੰਤ ਮਾਨ ਨੇ ਪਟਿਆਲੇ ਦੇ ਵਿੱਚ ਖੁਦ ਬੰਦ ਕਮਰਾ ਮੀਟਿੰਗ ਕਰਕੇ ਸਾਨੂੰ ਕਿਹਾ ਸੀ ਕਿ ਮੈਨੂੰ ਸੱਤਾ 'ਚ ਲੈ ਕੇ ਆਓ, ਮੇਰੀ ਵਜ਼ਾਰਤ ਤੁਸੀਂ ਕਰੋ ਤਿਆਰ। ਅਸੀਂ 2 ਮਹੀਨੇ ਬਾਅਦ, ਸਰਕਾਰ ਬਣਦੇ 2 ਮਹੀਨੇ ਬਾਅਦ ਤੁਹਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ। ਪਰ ਅੱਜ ਦੇਖ ਲਓ, 3 ਸਾਲ ਬੀਤ ਗਏ ਉਹ ਸਰਕਾਰ ਦੇ।
4 ਸਾਲ ਹੋ ਗਏ ਜੀ।
ਚਲੋ 4 ਸਾਲ ਦੀ ਲਾ ਲਓ, 4 ਸਾਲ ਆ ਬੀਤ ਗਏ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਸਾਡੀਆਂ ਗਾਹੇ ਬਗਾਹੇ ਹਰ ਮਿਨਿਸਟਰ ਦੇ ਨਾਲ ਮੀਟਿੰਗ ਹੋਈ।
ਅਗਲਾ ਪ੍ਰੋਗਰਾਮ ਕੀ ਹੋਊਗਾ ਜੇ ਨਹੀਂ ਮੰਨੇ?
ਜੇ ਅੱਜ ਸਾਡੀ ਇਹਨਾਂ ਮਤਲਬ ਮੰਗ ਕੋਈ ਵੀ ਸਵੀਕਾਰ ਨਹੀਂ, ਆਉਣ ਵਾਲੀ 27 ਜੜ੍ਹਾਂ ਹਿਲਾ ਕੇ ਰੱਖ ਦਿਆਂਗੇ ਆਪਾਂ ਪਿੰਡ ਪਿੰਡ ਵਿੱਚ। ਇਹੋ ਜਿਹਾ ਮਤਲਬ ਕਿ ਆਪਾਂ ਪ੍ਰਚਾਰ ਕਰਨਾ ਜਾਂ ਸਾਡੇ ਸਾਥੀ ਹੈ ਕਿ ਇਹਨਾਂ ਨੂੰ ਪਿੰਡ ਵੜਨ ਨਹੀਂ ਦਿੱਤਾ, ਵੜਨ ਨਹੀਂ ਦਿੱਤਾ ਜਾਊਗਾ ਪਿੰਡ ਦੇ ਵਿੱਚ ਇਹਨਾਂ ਨੂੰ।
ਸੋ ਨੰਬਰਦਾਰ ਯੂਨੀਅਨ ਦੇ ਜਿਹੜੇ ਇੱਥੇ ਮੈਂਬਰ ਆ, ਆਗੂ ਆ, ਸਾਰੇ ਹੀ ਬੜੇ ਤੱਤੇ ਆ ਕਿ ਜਿਹੜੀਆਂ ਦੋ ਮੰਗਾਂ ਸੀ, ਇੱਕ ਤਾਂ ਤੁਹਾਡੀ ਜੱਦੀ ਪੁਸ਼ਤੀ ਦੀ ਮੰਗ ਆ, ਦੂਜੀ ਕਿਹੜੀ?
ਮਾਣ ਭੱਤੇ ਦੇ ਦੁੱਗਣਾ ਸੀ ਕਰਨਾ ਇਹਨਾਂ ਨੇ। ਹਰਿਆਣੇ ਦੇ ਵਿੱਚ ਹੋਇਆ ਪਰ ਸਾਡੇ ਨਹੀਂ ਹੋਇਆ। ਵਿਤਕਰਾ ਕਿਉਂ ਹੈ?
ਸੋ ਇੱਕ ਜੱਦੀ ਪੁਸ਼ਤੀ ਜਿਹੜੀ ਆ ਲੰਬੜਦਾਰੀ ਮੰਗਦੇ ਆ, ਦੂਜਾ ਮਾਣ ਭੱਤਾ ਜਿਹੜਾ ਹਰਿਆਣੇ ਦੇ ਬਰਾਬਰ ਮੰਗਦੇ ਆ। ਤੁਸੀਂ ਹਰਿਆਣੇ ਦੇ ਬਰਾਬਰ ਮੰਗਦੇ ਸੀ ਕਿ ਜ਼ਿਆਦਾ ਮੰਗਦੇ ਸੀ?
ਅਸੀਂ ਉਸ ਟਾਈਮ ਬਰਾਬਰ ਸੀ ਮੰਗਦੇ। ਇਹਨਾਂ ਸਾਨੂੰ ਆਪ ਹੀ ਕਿਹਾ, ਭਗਵੰਤ ਮਾਨ ਨੇ ਖੁਦ ਕਿਹਾ ਦੁੱਗਣਾ ਕੀਤਾ ਜਾਊਗਾ। ਹੁਣ ਸਾਡੀ 5000 ਦੀ ਮੰਗ ਹੈ ਕਿ ਮਾਣ ਭੱਤਾ 5000 ਕੀਤਾ ਜਾਵੇ।
ਸੋ ਇਹ ਕਹਿੰਦੇ ਸਾਡਾ ਮਾਣ ਭੱਤਾ ਵਧਾਇਆ ਜਾਵੇ, ਜੱਦੀ ਪੁਸ਼ਤੀ ਜਿਹੜੀ ਨੰਬਰਦਾਰੀ ਉਹ ਕਾਇਮ ਰੱਖੀ ਜਾਵੇ। ਸੋ ਜਿਮਨੀ ਚੋਣ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਹੜੇ-ਕਿਹੜੇ ਰੋਸ ਧਰਨੇ, ਹੋਰ ਕਿਹੜੇ-ਕਿਹੜੇ ਲੋਕਾਂ ਦਾ ਵਿਰੋਧ ਸੱਤਾਧਾਰੀ ਧਿਰ ਨੂੰ ਝੱਲਣਾ ਪੈਂਦਾ, ਇਸ ਬਾਰੇ ਵੇਖਣਾ ਹੋਵੇਗਾ। ਝਬਾਲ ਚੌਂਕ ਤੋਂ ਤਰਨਤਾਰਨ ਜਿਮਨੀ ਚੋਣ ਹਲਕੇ ਤੋਂ ਕਲਮ news ਲਈ ਕੁਲਦੀਪ ਸਿੰਘ ਜਾਫਲਪੁਰ।